ਹਾਂਜੀ ਦੋਸਤੋ, ਬਾਈ ਜੀ ਨਾਲ ਆਏ ਨੇ ਮੋਰਚੇ ਦੇ ਵਿੱਚ, ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਇਹ ਬਾਈ ਉਹਨਾਂ ਲੋਕਾਂ ਲਈ ਪ੍ਰੇਰਨਾ ਸਰੋਤ ਹੈ ਜਿਹੜੇ ਲੋਕ ਸੰਘਰਸ਼ਾਂ ਤੋਂ ਡਰਦੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਦੇਖ ਕੇ ਸੰਘਰਸ਼ਾਂ ਦੇ ਵਿੱਚ ਆਉਣ ਤੇ ਆਪਾਂ ਬਾਈ ਜੀ ਨਾਲ ਗੱਲ ਕਰਾਂਗੇ ਔਰ ਇਹਨਾਂ ਦੇ ਜਜ਼ਬੇ ਨੂੰ ਆਪਾਂ ਦੇਖਾਂਗੇ, ਬਾਈ ਇਹਨਾਂ ਦਾ ਜਜ਼ਬਾ ਕਿੰਨਾ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਜੀ, ਆਪਾਂ ਕਿਹੜੀ ਥਾਂ ਤੋਂ ਆਏ ਆ ਜੀ?
ਬਾਈ, ਫਤਿਹਗੜ੍ਹ ਸਾਹਿਬ ਤੋਂ ਆਏ।
ਫਤਿਹਗੜ੍ਹ ਸਾਹਿਬ। ਬਾਈ, ਜਿਹੜਾ ਇਹ ਮੋਰਚਾ ਚੱਲ ਰਿਹਾ ਹੈ, ਇਸ ਮੋਰਚੇ ਦੇ ਦੌਰਾਨ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੇ ਘਰਾਂ ਦੇ ਵਿੱਚ ਹੱਥ ਹੱਥ ਧਰੀ ਬੈਠੇ ਨੇ, ਤੇ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਤੁਸੀਂ ਪਹਿਲਾਂ?
ਬਾਈ, ਮੇਰੀ ਉਹਨਾਂ ਨੂੰ ਇੱਕ ਬੇਨਤੀ ਹੈ ਕਿ ਇੱਥੇ ਆਉਣਾ ਚਾਹੀਦਾ, ਇੱਕ ਵਾਰੀ ਇੱਥੇ ਆ ਕੇ ਦੇਖੋ। ਮਤਲਬ ਕਿ ਉਹਨਾਂ ਦਾ ਨਾਂ ਖੂਨ ਖੌਲੇ ਨਾ। ਅਸੀਂ ਜਿੱਦਾਂ ਵੀ ਇੱਥੇ ਇੱਕ ਦਿਨ ਲਈ ਆਉਂਦੇ ਆ ਨਾ, ਤਾਂ ਡੇਲੀ ਆਉਣ ਲਈ ਬੜਾ ਮਤਲਬ ਕਿ ਹੁੰਦਾ ਹੈ। ਲੋਕਾਂ ਦਾ, ਸੰਗਤ ਦਾ ਇੰਨਾ ਜ਼ਿਆਦਾ ਪਿਆਰ ਹੈ ਤੇ ਇੰਨਾ ਜ਼ਿਆਦਾ ਜਨੂੰਨ ਦੇਖਣ ਨੂੰ ਮਿਲਦਾ ਬਾਈ।
ਅੱਛਾ ਬਾਈ ਜੀ, ਜਿਵੇਂ ਇੱਥੇ ਮਤਲਬ ਪਤਾ ਨਹੀਂ ਲੱਗਦਾ ਵੀ ਕਦੋਂ ਲਾਠੀਚਾਰਜ ਸ਼ੁਰੂ ਹੋ ਜਾਂਦਾ, ਕਦੋਂ ਗੋਲੇ ਚੱਲ ਪੈਂਦੇ ਨੇ। ਤੁਸੀਂ ਵੀ ਇੱਥੇ ਆਏ ਹੋ, ਤੁਹਾਨੂੰ ਵੀ ਕੋਈ ਦਿੱਕਤ ਤਾਂ ਨਹੀਂ ਲੱਗਦੀ ਇੱਥੇ?
ਯਾਰ ਬਾਈ, ਕੋਈ ਚੱਕਰ ਨਹੀਂਗਾ ਬਾਈ, ਪੂਰੀ ਚੜ੍ਹਦੀ ਕਲਾ, ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਸੰਗਤ ਦਾ, ਤੇ ਹਰ ਇੱਕ ਬੰਦਾ ਇੱਕ ਤੋਂ ਇੱਕ ਪਿਆ ਬਾਈ। ਅੱਗੇ ਦੇਖੋ ਤੁਸੀਂ, ਅੱਗੇ ਤੋਂ ਗੋਲੇ ਦਾਗਦੇ ਆ, ਲੇਕਿਨ ਮੇਰੇ ਵੀਰ ਨੌਜਵਾਨ ਸਾਰੇ ਅੱਗੇ ਹਿੱਕਾਂ ਡਾਹ ਕੇ ਖੜੇ ਹੋਏ ਨੇ, ਕੋਈ ਚੱਕਰ ਨਹੀਂਗਾ ਬਾਈ।
ਬਾਈ, ਜਿਹੜਾ ਸੋਸ਼ਲ ਮੀਡੀਆ ਤੇ ਇਹ ਕਿਹਾ ਜਾ ਰਿਹਾ ਵੀ ਇੱਥੇ ਦਾ ਜਿਹੜੇ ਮੋਰਚੇ ਦੇ ਵਿੱਚ ਆਏ ਹੋਏ ਨੇ, ਇਹ ਤਾਂ ਰੋਕਿਆ ਜਾ ਰਿਹਾ ਵੀ ਇਹ ਦਿੱਲੀ 'ਤੇ ਜਾ ਕੇ ਹੁੜਦੰਗ ਮਚਾਉਂਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਬਾਈ, ਤੁਸੀਂ ਇੱਦਾਂ ਦੱਸੋ, ਪਹਿਲਾਂ ਵੀ ਦਿੱਲੀ ਇੰਨਾ ਟਾਈਮ ਲਾ ਕੇ ਆਏ ਤੇ ਹੁਣ ਇੱਥੇ 13 ਤਰੀਕ ਤੋਂ ਬੈਠੇ ਹੋਏ ਆ, ਦੱਸੋ ਇੱਥੇ ਕਿਹੜਾ ਹੜਦੰਗ ਮਚਾਇਆ ਹੋਇਆ? ਕੋਈ ਐਵੇਂ ਦੀ ਗੱਲ ਨਹੀਂ ਹੈਗੀ, ਇਹ ਸਰਕਾਰਾਂ ਦੀਆਂ ਚਾਲਾਂ ਨੇ ਵੀਰੇ।
ਤੇ ਵੀਰੇ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਬਈ, ਲੋਕਾਂ ਦਾ ਇਹੀ ਮੈਸੇਜ ਹੈ ਕਿ ਦੇਖੋ, ਆਪਣੇ ਹਿੱਤਾਂ ਦੀ, ਆਪਣੇ ਹੱਕਾਂ ਦੀ, ਆਪਣੇ ਮਤਲਬ ਕਿ ਖੇਤੀ ਦੀ ਲੜਾਈ ਹੈ, ਜ਼ਰੂਰ ਆਉਣਾ ਚਾਹੀਦਾ। ਐਮਐਸਪੀ ਦੀ ਲੜਾਈ ਹੈ, ਐਮਐਸਪੀ ਬਹੁਤ ਜ਼ਿਆਦਾ ਜ਼ਰੂਰੀ ਹੈ ਬਾਈ। ਜਿੱਦਾਂ ਕਿ ਹੁਣ ਯੂਪੀ ਬਿਹਾਰ ਵਿੱਚ ਐਮਐਸਪੀ ਨਹੀਂ ਹੈਗੀ ਤੇ ਦੇਖੋ ਉਹਨਾਂ ਦੇ ਕੀ ਹਾਲਾਤ ਨੇ, ਉਹਨਾਂ ਨੂੰ ਆਪਣੇ ਪੰਜਾਬ ਵਿੱਚ ਆ ਕੇ ਇੱਥੇ ਕੰਮ ਕਰਨਾ ਪੈਂਦਾ ਤੇ ਉਹਨਾਂ ਨੂੰ ਇੱਥੇ ਹੀ ਰੁਜ਼ਗਾਰ ਮਿਲਦਾ ਹੈ। ਉਹੀ ਕੰਮ ਇਹ ਇੱਥੇ ਕਰਨ ਨੂੰ ਫਿਰਦੇ ਨੇ, ਲੇਕਿਨ ਇਹ ਇੱਥੇ ਬਹੁਤ ਜ਼ਿਆਦਾ ਪੰਜਾਬੀਅਤ ਇੱਕ ਜਿਵੇਂ ਕਹਿੰਦੇ ਹੁੰਦੇ ਆਪਾਂ ਹਨਾ, ਕੌਮ ਹੈ ਇਹ ਗੁਰਾਂ ਦੀ ਸਾਜੀ ਹੋਈ, ਤੇ ਇਦਾਂ ਦਾ ਕੁਝ ਨਹੀਂ ਉੱਥੇ ਉਰੇ ਇੱਥੇ ਹੋਣ ਦੇਵਾਂਗੇ ਆਪਾਂ।
ਬਾਈ ਜੀ, ਸ਼ੁਕਰੀਆ ਜੀ ਬਹੁਤ। ਦੋਸਤੋ।